ਇੱਕ ਔਰਤ ਨੇ ਪਰਿਵਾਰ ਤੋਂ ਵੱਖ ਰਹਿਣ ਲਈ ਆਪਣੇ ਪਤੀ ਨੂੰ ਮਜਬੂਰ ਕੀਤਾ ਤਾਂ ਉਸਨੇ ਸ਼ਹਿਰ ਵਿੱਚ ਇੱਕ ਘਰ ਲੈ ਲਿਆ ਤੇ ਉਸ ਨਾਲ ਸ਼ਹਿਰ ਆ ਗਿਆ ਸੀ। ਉਹਨਾਂ ਦਾ ਮਕਾਨ ਦੋ ਮੰਜ਼ਲਾ ਸੀ, ਇਸ ਲਈ ਉੱਪਰ ਵਾਲਾ ਫਲੋਰ ਇੱਕ ਸਟੂਡੈਂਟ ਨੂੰ ਕਿਰਾਏ ਤੇ ਦੇ ਦਿੱਤਾ। ਆਪਣੇ ਪਤੀ ਦੇ ਕੰਮ ਤੇ ਜਾਣ ਤੋਂ ਬਾਅਦ ਉਹ ਔਰਤ ਘਰ ਵਿੱਚ ਇਕੱਲੀ ਬੋਰ ਹੋ ਜਾਂਦੀ ਤਾਂ ਕਿਰਾਏਦਾਰ ਦੇ ਕਮਰੇ ਵਿੱਚ ਚਲੀ ਜਾਂਦੀ ਸੀ, ਜਿਸ ਕਰਕੇ ਉਸ ਦਾ ਦਿਨ ਵਧੀਆ ਲੰਘ ਜਾਂਦਾ ਸੀ। ਫਿਰ ਉਹਨਾਂ ਨੂੰ ਪਤਾ ਹੀ ਨਾ ਚੱਲਿਆ ਕਦੋਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਪਏ। ਉਹ ਆਪਣੇ ਪਤੀ ਤੋਂ ਦੂਰ ਹੋ ਚੁੱਕੀ ਸੀ। ਉਹ ਸਿਰਫ ਨਾਂ ਦਾ ਹੀ ਪਤੀ ਰਹਿ ਗਿਆ ਸੀ, ਕਿਉਂਕਿ ਹੁਣ ਉਹ ਕਿਰਾਏਦਾਰ ਨਾਲ ਹੀ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਮੇਰਾ ਨਾਮ ਨੇਹਾ ਹੈ। ਮੈਂ ਬਚਪਨ ਤੋਂ ਹੀ ਇਕੱਲੀ ਰਹਿੰਦੀ ਸੀ। ਮੇਰਾ ਪਿਤਾ ਸ਼ਰਾਬੀ ਸੀ, ਇਸ ਲਈ ਮੇਰੀ ਮਾਂ ਉਹਨਾਂ ਤੋਂ ਬਹੁਤ ਪਰੇਸ਼ਾਨ ਸੀ। ਜਦੋਂ ਮੈਂ ਚਾਰ ਸਾਲ ਦੀ ਸੀ ਤਾਂ ਉਦੋਂ ਮੇਰੀ ਮਾਂ ਮੈਨੂੰ ਛੱਡ ਕੇ ਚਲੀ ਗਈ। ਮਾਂ ਦੇ ਜਾਣ ਤੋਂ ਬਾਅਦ ਪਿਤਾ ਹੋਰ ਜ਼ਿਆਦਾ ਸ਼ਰਾਬ ਪੀਣ ਲੱਗੇ ਤੇ ਇੱਕ ਦਿਨ ਉਹ ਵੀ ਦੁਨੀਆ ਤੋਂ ਚਲੇ ਗਏ। ਮੈਨੂੰ ਮੇਰੇ ਦਾਦਾ ਦਾਦੀ ਨੇ ਪੜ੍ਹਾਇਆ ਲਿਖਾਇਆ ਸੀ। ਜਦੋਂ ਮੈਂ ਵੀਹ ਸਾਲ ਦੀ ਹੋਈ ਤਾਂ ਮੇਰੇ ਦਾਦਾ ਦਾਦੀ ਨੇ ਮੇਰਾ ਵਿਆਹ ਕਰ ਦਿੱਤਾ। ਉਹਨਾਂ ਦਾ ਪਰਿਵਾਰ ਵੱਡਾ ਸੀ। ਮੈਨੂੰ ਇੰਨੇ ਮੈਂਬਰਾਂ ਵਿੱਚ ਰਹਿਣ ਦੀ ਆਦਤ ਨਹੀਂ ਸੀ, ਕਿਉਂਕਿ ਸਵੇਰੇ ਉੱਠ ਕੇ ਸੱਸ ਸਹੁਰੇ ਨੂੰ ਚਾਹ ਦੇਣੀ ਤੇ ਸਾਰਿਆਂ ਲਈ ਨਾਸ਼ਤਾ ਬਣਾਉਣਾ ਪੈਂਦਾ ਸੀ। ਇਹ ਸਭ ਕੁਝ ਮੇਰੇ ਵੱਸ ਦੀ ਗੱਲ ਨਹੀਂ ਸੀ। ਇਸ ਲਈ ਰਮਨ ਦੇ ਛੋਟੇ ਭਰਾ ਦਾ ਵਿਆਹ ਹੁੰਦੇ ਹੀ ਮੈਂ ਰਮਨ ਨੂੰ ਅਲੱਗ ਰਹਿਣ ਲਈ ਕਿਹਾ ਤਾਂ ਫਿਰ ਉਸਨੇ ਸ਼ਹਿਰ ਵਿੱਚ ਇੱਕ ਘਰ ਲਿਆ ਤੇ ਮੈਨੂੰ ਲੈ ਕੇ ਸ਼ਹਿਰ ਆ ਗਿਆ ਸੀ। ਸਾਡੇ ਘਰ ਦੀਆਂ ਦੋ ਮੰਜ਼ਲਾਂ ਸੀ। ਮੈਂ ਤੇ ਰਮਨ ਹੇਠਾਂ ਰਹਿੰਦੇ ਸੀ ਤੇ ਉੱਪਰ ਵਾਲੇ ਫਲੋਰ ਲਈ ਰਮਨ ਕੋਈ ਕਿਰਾਏਦਾਰ ਲੱਭਣ ਲੱਗਿਆ ਸੀ। ਕੁਝ ਹੀ ਸਮੇਂ ਵਿੱਚ ਰਮਨ ਨੇ ਉੱਪਰ ਵਾਲਾ ਰੂਮ ਇੱਕ ਸਟੂਡੈਂਟ ਨੂੰ ਕਿਰਾਏ ਤੇ ਦੇ ਦਿੱਤਾ, ਜਿਸ ਦਾ ਨਾਂ ਪੰਕਜ ਸੀ। ਉਹ ਸਾਰਾ ਦਿਨ ਕਮਰੇ ਵਿੱਚ ਰਹਿ ਕੇ ਆਪਣੇ ਪੇਪਰਾਂ ਦੀ ਤਿਆਰੀ ਕਰਦਾ ਸੀ। ਰਮਨ ਦੇ ਕੰਮ ਤੇ ਜਾਣ ਤੋਂ ਬਾਅਦ ਮੈਂ ਘਰ ਵਿੱਚ ਇਕੱਲੀ ਬੋਰ ਹੋ ਜਾਂਦੀ ਸੀ, ਇਸ ਲਈ ਮੈਂ ਪੰਕਜ ਦੇ ਕਮਰੇ ਵਿੱਚ ਚਲੀ ਜਾਂਦੀ। ਮੈਨੂੰ ਵੀ ਪੜ੍ਹਨ ਦਾ ਸ਼ੌਂਕ ਸੀ, ਇਸ ਲਈ ਪੜ੍ਹਨ ਦੇ ਬਹਾਨੇ ਮੈਂ ਉਸ ਦੇ ਕਮਰੇ ਵਿੱਚ ਚਲੀ ਜਾਂਦੀ ਸੀ। ਮੇਰਾ ਦਿਨ ਵੀ ਵਧੀਆ ਲੰਘ ਜਾਂਦਾ ਸੀ। ਮੈਨੂੰ ਪਤਾ ਹੀ ਨਾ ਚੱਲਿਆ ਕਦੋਂ ਮੈਂ ਤੇ ਪੰਕਜ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ ਸੀ। ਮੈਂ ਆਪਣੇ ਪਤੀ ਰਮਨ ਤੋਂ ਦੂਰ ਹੋ ਚੁੱਕੀ ਸੀ। ਉਹ ਸਿਰਫ ਨਾਂ ਦਾ ਹੀ ਮੇਰਾ ਪਤੀ ਰਹਿ ਗਿਆ ਸੀ। ਮੈਂ ਹੁਣ ਪੂਰੀ ਤਰ੍ਹਾਂ ਪੰਕਜ ਦੀ ਹੋ ਜਾਣਾ ਚਾਹੁੰਦੀ ਸੀ। ਇੱਕ ਦਿਨ ਪੰਕਜ ਨੇ ਮੈਨੂੰ ਕਿਹਾ ਕਿ ਚਲੋ ਆਪਾਂ ਦੋਵੇਂ ਇੱਥੋਂ ਭੱਜ ਚੱਲਦੇ ਹਾਂ। ਮੈਂ ਉਸ ਦੀਆਂ ਗੱਲਾਂ ਵਿੱਚ ਆ ਗਈ ਤੇ ਆਪਣੇ ਘਰੋਂ ਕੀਮਤੀ ਗਹਿਣੇ ਲੈ ਕੇ ਉਸ ਨਾਲ ਦੂਜੇ ਸ਼ਹਿਰ ਭੱਜ ਗਈ ਸੀ। ਮੇਰੇ ਨਾਲ ਕੁਝ ਦਿਨ ਰਹਿਣ ਤੋਂ ਬਾਅਦ ਪੰਕਜ ਮੈਨੂੰ ਇੱਕ ਦਲਾਲ ਔਰਤ ਕੋਲ ਵੇਚ ਦਿੰਦਾ ਹੈ ਤੇ ਮੇਰੇ ਸਾਰੇ ਗਹਿਣੇ ਲੈ ਕੇ ਫਰਾਰ ਹੋ ਜਾਂਦਾ ਹੈ। ਉਸ ਔਰਤ ਦਾ ਨਾਂ ਸਰਲਾ ਸੀ। ਉਸ ਨੇ ਮੈਨੂੰ ਜਿਸਮ ਫਰੋਸ਼ੀ ਦੀ ਦਲਦਲ ਵਿੱਚ ਧੱਕਾ ਦੇ ਦਿੱਤਾ ਸੀ। ਇਹ ਸਭ ਮੈਂ ਆਪਣੀ ਗਲਤੀ ਕਰਕੇ ਭੁਗਤ ਰਹੀ ਸੀ, ਪਰ ਫਿਰ ਮੈਂ ਇਸ ਧੰਦੇ ਨੂੰ ਆਪਣੀ ਕਿਸਮਤ ਮੰਨ ਲਿਆ ਸੀ, ਕਿਉਂਕਿ ਮੇਰੇ ਵਾਪਸ ਜਾਣ ਦੇ ਸਾਰੇ ਰਸਤੇ ਬੰਦ ਹੋ ਚੁੱਕੇ ਸਨ।
ਪਰ ਸਰਲਾ ਇੰਨੀ ਵੀ ਬੁਰੀ ਔਰਤ ਨਹੀਂ ਸੀ। ਉਸਨੇ ਦੋ ਸਾਲ ਬਾਅਦ ਮੈਨੂੰ ਕਿਹਾ ਕਿ ਜੇਕਰ ਤੂੰ ਆਪਣਾ ਘਰ ਵਸਾਉਣਾ ਚਾਹੁੰਦੀ ਹੈ ਤਾਂ ਮੈਂ ਤੇਰੀ ਪੂਰੀ ਮਦਦ ਕਰਾਂਗੀ। ਪਰ ਮੈਂ ਤਾਂ ਆਪਣਾ ਵਸਿਆ ਵਸਾਇਆ ਘਰ ਉਜਾੜ ਕੇ ਆਈ ਸੀ। ਹੁਣ ਨਵਾਂ ਘਰ ਵਸਾਉਣ ਦਾ ਮੇਰਾ ਕੋਈ ਇਰਾਦਾ ਨਹੀਂ ਸੀ। ਸਮਾਂ ਬੀਤਿਆ ਤਾਂ ਮੇਰੀ ਮਾਲਕਣ ਸਰਲਾ ਦੀ ਮੌਤ ਹੋ ਗਈ ਸੀ। ਉਸ ਦਾ ਆਪਣਾ ਕੋਈ ਪਰਿਵਾਰ ਨਹੀਂ ਸੀ। ਉਸ ਦੇ ਮਰਨ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਉਸਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਮੇਰੇ ਨਾਮ ਕਰ ਦਿੱਤੀ ਹੈ। ਮੈਨੂੰ ਬਹੁਤ ਹੈਰਾਨੀ ਹੋਈ, ਕਿਉਂਕਿ ਉੱਥੇ ਇੱਕ ਪਲਵੀ ਨਾਮ ਦੀ ਕੁੜੀ ਵੀ ਰਹਿੰਦੀ ਸੀ, ਜੋ ਮੇਰੇ ਤੋਂ ਪਹਿਲਾਂ ਉੱਥੇ ਆਈ ਸੀ। ਪਰ ਸਰਲਾ ਨੇ ਉਸ ਨੂੰ ਕੁਝ ਨਹੀਂ ਦਿੱਤਾ। ਵੈਸੇ ਪਲਵੀ ਨੂੰ ਵੀ ਦੌਲਤ ਦਾ ਕੋਈ ਲਾਲਚ ਨਹੀਂ ਸੀ ਤੇ ਮੇਰੇ ਮਾਲਕਣ ਬਣਨ ਤੋਂ ਵੀ ਉਸ ਨੂੰ ਕੋਈ ਪਰੇਸ਼ਾਨੀ ਨਹੀਂ ਸੀ। ਇੰਨੇ ਸਾਲ ਸਰਲਾ ਨਾਲ ਰਹਿਣ ਤੋਂ ਬਾਅਦ ਮੈਂ ਇਹ ਧੰਦਾ ਪੂਰੀ ਤਰ੍ਹਾਂ ਸਿੱਖ ਚੁੱਕੀ ਸੀ। ਮੈਂ ਮਰਦਾਂ ਦੀ ਹਕੀਕਤ ਚੰਗੀ ਤਰ੍ਹਾਂ ਸਮਝ ਗਈ ਸੀ ਕਿ ਵਫ਼ਾਦਾਰੀ ਤੇ ਇਮਾਨਦਾਰੀ ਦੀਆਂ ਗੱਲਾਂ ਕਰਨ ਵਾਲੇ ਮਰਦ ਮੇਰੀ ਦਹਿਲੀਜ਼ ਤੇ ਸਭ ਕੁਝ ਵੇਚ ਕੇ ਜਾਂਦੇ ਹਨ। ਮੈਨੂੰ ਮਰਦ ਜਾਤ ਤੋਂ ਨਫ਼ਰਤ ਹੋ ਗਈ ਸੀ। ਇੱਥੇ ਹਰ ਮਰਦ ਕਿਸੇ ਨਾ ਕਿਸੇ ਨੂੰ ਧੋਖਾ ਦੇ ਰਿਹਾ ਸੀ। ਇੱਕ ਰਮਨ ਹੀ ਸੀ ਜਿਸ ਨੂੰ ਮੈਂ ਧੋਖਾ ਦਿੱਤਾ ਸੀ। ਜਦੋਂ ਵੀ ਮੈਂ ਰਮਨ ਬਾਰੇ ਸੋਚਦੀ ਤਾਂ ਪਰੇਸ਼ਾਨ ਹੋ ਜਾਂਦੀ ਸੀ ਕਿ ਉਸ ਦੀ ਕੀ ਗਲਤੀ ਸੀ। ਉਸਨੇ ਤਾਂ ਮੇਰੇ ਲਈ ਉਹ ਸਭ ਕੀਤਾ ਜੋ ਮੈਂ ਚਾਹੁੰਦੀ ਸੀ। ਉਸਨੇ ਮੇਰੇ ਲਈ ਆਪਣਾ ਪਰਿਵਾਰ ਵੀ ਛੱਡ ਦਿੱਤਾ ਸੀ, ਪਰ ਬਦਲੇ ਵਿੱਚ ਮੈਂ ਉਸ ਨਾਲ ਕੀ ਕੀਤਾ? ਮੈਨੂੰ ਰਮਨ ਦੀ ਬਹੁਤ ਯਾਦ ਆਉਣ ਲੱਗੀ ਸੀ, ਪਰ ਮੈਨੂੰ ਯਕੀਨ ਸੀ ਕਿ ਮੇਰੇ ਘਰੋਂ ਭੱਜਣ ਤੋਂ ਬਾਅਦ ਰਮਨ ਨੇ ਦੂਜਾ ਵਿਆਹ ਕਰਵਾ ਲਿਆ ਹੋਵੇਗਾ। ਮੈਂ ਇੰਨੇ ਸਾਲ ਰਮਨ ਦੀ ਕੋਈ ਖ਼ਬਰ ਨਹੀਂ ਲਈ ਸੀ। ਸਰਲਾ ਦੀ ਮੌਤ ਨੂੰ ਕੁਝ ਮਹੀਨੇ ਬੀਤ ਚੁੱਕੇ ਸੀ ਤੇ ਮੇਰਾ ਧੰਦਾ ਪਹਿਲਾਂ ਨਾਲੋਂ ਵੀ ਚੰਗਾ ਚੱਲਣ ਲੱਗਾ ਸੀ। ਮੈਨੂੰ ਪੈਸੇ ਦੀ ਕੋਈ ਕਮੀ ਨਹੀਂ ਸੀ, ਪਰ ਮੈਨੂੰ ਰਮਨ ਦੀ ਯਾਦ ਬੇਚੈਨ ਕਰਨ ਲੱਗੀ ਸੀ। ਮੈਂ ਸੋਚ ਰਹੀ ਸੀ ਕਿ ਜੇਕਰ ਰਮਨ ਮੈਨੂੰ ਮਾਫ਼ ਕਰ ਦੇਵੇ ਤਾਂ ਮੈਂ ਇਹ ਕੰਮ ਹਮੇਸ਼ਾ ਲਈ ਛੱਡ ਦੇਵਾਂਗੀ। ਪਲਵੀ ਵੀ ਕੰਮ ਸੰਭਾਲਣ ਵਿੱਚ ਪੂਰੀ ਮੇਰੀ ਮਦਦ ਕਰਦੀ ਸੀ। ਪਲਵੀ ਦੀ ਕਹਾਣੀ ਵੀ ਕੁਝ ਮੇਰੇ ਵਰਗੀ ਸੀ। ਉਹ ਪਿਆਰ ਦੇ ਚੱਕਰ ਵਿੱਚ ਇਸ ਜਗ੍ਹਾ ਤੇ ਪਹੁੰਚੀ ਸੀ। ਫਿਰ ਮੈਂ ਰਮਨ ਕੋਲ ਵਾਪਸ ਜਾਣ ਦਾ ਫੈਸਲਾ ਕੀਤਾ, ਕਿਉਂਕਿ ਕੰਮ ਤਾਂ ਪਲਵੀ ਵੀ ਸੰਭਾਲ ਲੈਂਦੀ ਸੀ। ਮੈਂ ਸੋਚ ਰਹੀ ਸੀ ਕਿ ਮੈਂ ਰਮਨ ਦੇ ਪੈਰਾਂ ਵਿੱਚ ਡਿੱਗ ਕੇ ਉਸ ਤੋਂ ਮਾਫ਼ੀ ਮੰਗ ਲਵਾਂਗੀ, ਪਰ ਪਲਵੀ ਮੇਰੇ ਇਸ ਫੈਸਲੇ ਤੋਂ ਖੁਸ਼ ਨਹੀਂ ਸੀ। ਉਸ ਨੂੰ ਲੱਗਦਾ ਸੀ ਕਿ ਸਾਡੇ ਵਰਗੀਆਂ ਔਰਤਾਂ ਲਈ ਸਮਾਜ ਵਿੱਚ ਕੋਈ ਥਾਂ ਨਹੀਂ ਹੁੰਦੀ ਹੈ। ਮੇਰੀ ਅਸਲੀਅਤ ਪਤਾ ਲੱਗਣ ਤੋਂ ਬਾਅਦ ਰਮਨ ਮੈਨੂੰ ਕਦੇ ਮਾਫ਼ ਨਹੀਂ ਕਰੇਗਾ। ਉਸ ਦੀ ਗੱਲ ਬਹੁਤ ਹੱਦ ਤੱਕ ਠੀਕ ਵੀ ਸੀ, ਪਰ ਫਿਰ ਵੀ ਮੈਂ ਜਾਣ ਦੀ ਤਿਆਰੀ ਕਰਨ ਲੱਗੀ। ਸਰਲਾ ਦੀ ਮੌਤ ਤੋਂ ਬਾਅਦ ਮੈਂ ਉਸ ਦੇ ਕਮਰੇ ਵਿੱਚ ਹੀ ਰਹਿੰਦੀ ਸੀ। ਮੈਂ ਉਸ ਦੇ ਨਿੱਜੀ ਸਮਾਨ ਨੂੰ ਕਦੇ ਹੱਥ ਨਹੀਂ ਲਾਇਆ ਸੀ। ਆਪਣਾ ਸਮਾਨ ਪੈਕ ਕਰਦੇ ਹੋਏ ਪਤਾ ਨਹੀਂ ਮੇਰੇ ਮਨ ਵਿੱਚ ਕੀ ਆਇਆ, ਮੈਂ ਉਸ ਦੀ ਅਲਮਾਰੀ ਦੀ ਤਲਾਸ਼ੀ ਕਰਨ ਲੱਗੀ। ਮੈਨੂੰ ਸਰਲਾ ਦੇ ਸਮਾਨ ਵਿੱਚੋਂ ਉਸ ਦੀ ਇੱਕ ਡਾਇਰੀ ਮਿਲੀ। ਮੈਂ ਸਾਰੇ ਕੰਮ ਛੱਡ ਕੇ ਉਸ ਦੀ ਡਾਇਰੀ ਪੜ੍ਹਨੀ ਸ਼ੁਰੂ ਕਰ ਦਿੱਤੀ।
ਮੈਨੂੰ ਉਸ ਦੀ ਜ਼ਿੰਦਗੀ ਦੇ ਸਾਰੇ ਰਾਜ਼ ਪਤਾ ਲੱਗ ਗਏ ਸੀ। ਉਸ ਨੇ ਆਪਣੀ ਜ਼ਿੰਦਗੀ ਦੀ ਪੂਰੀ ਸੱਚਾਈ ਡਾਇਰੀ ਵਿੱਚ ਲਿਖੀ ਹੋਈ ਸੀ ਕਿ ਉਸ ਦਾ ਵਿਆਹ ਇੱਕ ਸ਼ਰਾਬੀ ਨਾਲ ਹੋਇਆ ਸੀ। ਉਸ ਦੀ ਇੱਕ ਧੀ ਵੀ ਸੀ, ਪਰ ਉਹ ਆਪਣੇ ਪਤੀ ਦੇ ਜ਼ੁਲਮਾਂ ਤੋਂ ਤੰਗ ਰਹਿੰਦੀ ਸੀ। ਫਿਰ ਧੀ ਦੇ ਜਨਮ ਤੋਂ ਬਾਅਦ ਤਾਂ ਉਸ ਦੀ ਜ਼ਿੰਦਗੀ ਨਰਕ ਬਣ ਗਈ ਸੀ, ਕਿਉਂਕਿ ਉਸ ਦਾ ਪਤੀ ਰੋਜ਼ ਮਾਰਦਾ ਕੁੱਟਦਾ ਸੀ। ਇਸੇ ਦੌਰਾਨ ਉਸ ਨੂੰ ਆਪਣੇ ਗੁਆਂਢੀ ਨਾਲ ਪਿਆਰ ਹੋ ਗਿਆ ਤੇ ਉਹ ਆਪਣੀ ਛੋਟੀ ਜਿਹੀ ਧੀ ਨੂੰ ਛੱਡ ਕੇ ਰਾਤੋਂ ਰਾਤ ਉਸ ਨਾਲ ਭੱਜ ਗਈ ਸੀ। ਉਸ ਨੇ ਸੋਚਿਆ ਸੀ ਕਿ ਸਭ ਕੁਝ ਠੀਕ ਹੋਣ ਤੋਂ ਬਾਅਦ ਆਪਣੀ ਧੀ ਨੂੰ ਵੀ ਆਪਣੇ ਕੋਲ ਲੈ ਜਾਵੇਗੀ, ਪਰ ਕਿਸਮਤ ਨੇ ਉਸ ਦਾ ਸਾਥ ਨਹੀਂ ਦਿੱਤਾ ਤੇ ਇੱਕ ਸਾਲ ਦੇ ਅੰਦਰ ਹੀ ਉਸ ਗੁਆਂਢੀ ਦੀ ਮੌਤ ਹੋ ਗਈ ਸੀ। ਉਸ ਦੀ ਮੌਤ ਤੋਂ ਬਾਅਦ ਸਰਲਾ ਕੋਲ ਕੋਈ ਰਾਹ ਨਹੀਂ ਸੀ, ਇਸ ਲਈ ਉਹ ਇਸ ਧੰਦੇ ਦਾ ਹਿੱਸਾ ਬਣ ਗਈ। ਉਸ ਦਾ ਨਾਮ ਰੇਖਾ ਤੋਂ ਸਰਲਾ ਹੋ ਗਿਆ ਤੇ ਉਹ ਹਮੇਸ਼ਾ ਆਪਣੀ ਧੀ ਬਾਰੇ ਸੋਚ ਕੇ ਰੋਂਦੀ ਰਹਿੰਦੀ ਸੀ। ਸਰਲਾ ਨੇ ਆਪਣੀ ਧੀ ਬਾਰੇ ਪਤਾ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸਦੇ ਪਤੀ ਦੀ ਮੌਤ ਤੋਂ ਬਾਅਦ ਉਸ ਦੇ ਸੱਸ ਸਹੁਰਾ ਉਸ ਦੀ ਧੀ ਨੂੰ ਲੈ ਕੇ ਕਿਤੇ ਹੋਰ ਚਲੇ ਗਏ ਸੀ, ਇਸ ਲਈ ਉਹ ਕਦੇ ਉਸ ਨੂੰ ਲੱਭ ਨਹੀਂ ਸਕੀ। ਉਹ ਆਖਰੀ ਸਮੇਂ ਵਿੱਚ ਵੀ ਆਪਣੀ ਧੀ ਨੂੰ ਯਾਦ ਕਰਦੀ ਮਰ ਗਈ ਸੀ। ਸਰਲਾ ਦੀ ਡਾਇਰੀ ਪੜ੍ਹਦੇ-ਪੜ੍ਹਦੇ ਮੇਰੀਆਂ ਅੱਖਾਂ ਭਰ ਆਈਆਂ, ਕਿਉਂਕਿ ਸਰਲਾ ਕੋਈ ਹੋਰ ਨਹੀਂ, ਮੇਰੀ ਹੀ ਮਾਂ ਸੀ, ਜੋ ਮੈਨੂੰ ਬਚਪਨ ਵਿੱਚ ਛੱਡ ਕੇ ਚਲੀ ਗਈ ਸੀ। ਉਸ ਦੀ ਡਾਇਰੀ ਵਿੱਚੋਂ ਮੈਨੂੰ ਇੱਕ ਫੋਟੋ ਵੀ ਮਿਲੀ, ਜਿਸ ਵਿੱਚ ਮੈਂ ਆਪਣੀ ਮਾਂ ਦੀ ਗੋਦ ਵਿੱਚ ਬੈਠੀ ਹੋਈ ਸੀ। ਕਿਸਮਤ ਦਾ ਖੇਲ ਵੀ ਅਜੀਬ ਹੁੰਦਾ ਹੈ। ਜਿਸ ਧੀ ਦੀ ਤਲਾਸ਼ ਵਿੱਚ ਸਰਲਾ ਜ਼ਿੰਦਗੀ ਭਰ ਤੜਫਦੀ ਰਹੀ ਸੀ, ਉਹ ਧੀ ਖੁਦ ਹੀ ਉਸ ਦੇ ਕੋਲ ਆ ਗਈ ਸੀ, ਪਰ ਅਸੀਂ ਇੱਕ ਦੂਜੇ ਨੂੰ ਪਹਿਚਾਣ ਨਹੀਂ ਸਕੀਆਂ ਸੀ। ਆਪਣੇ ਆਖਰੀ ਪਲਾਂ ਵਿੱਚ ਕਾਸ਼ ਉਸ ਨੂੰ ਪਤਾ ਲੱਗ ਜਾਂਦਾ ਕਿ ਮੈਂ ਹੀ ਉਸ ਦੀ ਧੀ ਹਾਂ। ਅਗਲੇ ਦਿਨ ਸਵੇਰੇ ਦਸ ਵਜੇ ਮੇਰੀ ਟ੍ਰੇਨ ਸੀ, ਪਰ ਮੈਂ ਰਾਤ ਆਪਣੀ ਮਾਂ ਨੂੰ ਯਾਦ ਕਰਕੇ ਇੱਕ ਪਲ ਵੀ ਨਹੀਂ ਸੁੱਤੀ ਸੀ। ਮੈਂ ਸਵੇਰੇ ਪਲਵੀ ਨੂੰ ਸਭ ਕੁਝ ਦੱਸਿਆ ਤਾਂ ਉਸ ਦੀਆਂ ਵੀ ਅੱਖਾਂ ਭਰ ਆਈਆਂ। ਫਿਰ ਮੈਂ ਉੱਥੋਂ ਜਾ ਕੇ ਟ੍ਰੇਨ ਵਿੱਚ ਆਪਣੀ ਸੀਟ ਤੇ ਬੈਠ ਗਈ ਤਾਂ ਅਚਾਨਕ ਮੇਰੇ ਸਾਹਮਣੇ ਤੋਂ ਇੱਕ ਵਿਅਕਤੀ ਗੁਜ਼ਰਿਆ। ਮੈਂ ਪਹਿਲੀ ਨਜ਼ਰ ਵਿੱਚ ਹੀ ਉਸ ਨੂੰ ਪਹਿਚਾਣ ਲਿਆ ਕਿ ਇਹ ਤਾਂ ਪੰਕਜ ਹੈ। ਪੰਕਜ ਨੇ ਮੈਨੂੰ ਨਹੀਂ ਦੇਖਿਆ ਤੇ ਅੱਗੇ ਵਧ ਗਿਆ। ਇਸ ਦੀ ਵਜ੍ਹਾ ਕਰਕੇ ਮੈਂ ਆਪਣੇ ਪਤੀ ਰਮਨ ਨੂੰ ਧੋਖਾ ਦਿੱਤਾ ਸੀ, ਜਿਸ ਨੇ ਪਿਆਰ ਦੇ ਨਾਂ ਮੈਨੂੰ ਕੋਠੇ ਤੇ ਵੇਚਿਆ ਸੀ। ਉਦੋਂ ਤਾਂ ਮੈਂ ਕੁਝ ਨਹੀਂ ਕਰ ਸਕਦੀ ਸੀ, ਪਰ ਹੁਣ ਮੈਂ ਉਸ ਤੋਂ ਆਪਣੀ ਜ਼ਿੰਦਗੀ ਦੀ ਤਬਾਹੀ ਦਾ ਬਦਲਾ ਲੈ ਸਕਦੀ ਸੀ। ਮੈਂ ਸੋਚਿਆ, ਮੈਂ ਪੰਕਜ ਦਾ ਪਿੱਛਾ ਕਰਾਂਗੀ। ਪੰਕਜ ਵੀ ਉਸ ਸ਼ਹਿਰ ਉਤਰਿਆ ਜਿੱਥੇ ਮੈਂ ਜਾਣਾ ਸੀ। ਮੈਂ ਉਸ ਦੇ ਪਿੱਛੇ-ਪਿੱਛੇ ਗਈ ਤਾਂ ਉਹ ਇੱਕ ਬਿਲਡਿੰਗ ਦੇ ਅੰਦਰ ਚਲਾ ਗਿਆ। ਮੈਂ ਸਮਝ ਗਈ ਕਿ ਪੰਕਜ ਇੱਥੇ ਹੀ ਰਹਿੰਦਾ ਹੈ। ਮੈਂ ਉੱਥੋਂ ਵਾਪਸ ਆਈ ਤੇ ਇੱਕ ਕਮਰਾ ਬੁੱਕ ਕਰ ਲਿਆ। ਹੁਣ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਪਹਿਲਾਂ ਰਮਨ ਦੇ ਘਰ ਜਾਵਾਂ ਜਾਂ ਪੰਕਜ ਦੇ। ਮੈਂ ਦੁਚਿੱਤੀ ਵਿੱਚ ਫਸ ਗਈ ਸੀ।
ਫਿਰ ਮੈਂ ਪਲਵੀ ਨੂੰ ਫੋਨ ਕੀਤਾ ਤੇ ਉਸ ਨੂੰ ਸਾਰੀ ਗੱਲ ਦੱਸੀ ਤਾਂ ਉਹ ਕਹਿਣ ਲੱਗੀ ਕਿ ਬਦਲੇ ਦੀ ਅੱਗ ਵਿੱਚ ਸੜਨ ਨਾਲ ਕੁਝ ਹਾਸਿਲ ਨਹੀਂ ਹੋਵੇਗਾ, ਪਹਿਲਾਂ ਤੂੰ ਰਮਨ ਦੇ ਘਰ ਜਾ। ਫਿਰ ਮੈਂ ਪਲਵੀ ਦੀ ਗੱਲ ਮੰਨ ਕੇ ਰਮਨ ਦੇ ਘਰ ਵੱਲ ਚੱਲ ਪਈ। ਮੈਂ ਉੱਥੇ ਪਹੁੰਚੀ ਤਾਂ ਦੇਖਿਆ ਕਿ ਜ਼ਿਆਦਾ ਕੁਝ ਨਹੀਂ ਬਦਲਿਆ ਸੀ। ਮੈਂ ਦਰਵਾਜ਼ਾ ਖੜਕਾਇਆ ਤਾਂ ਸਾਹਮਣੇ ਮੇਰਾ ਦਿਓਰ ਖੜ੍ਹਾ ਸੀ। ਉਸ ਨੂੰ ਦੇਖ ਕੇ ਮੈਂ ਚੌਂਕ ਗਈ। ਉਸ ਨੇ ਮੈਨੂੰ ਪਹਿਚਾਣ ਲਿਆ ਸੀ ਤੇ ਕਹਿਣ ਲੱਗਾ, ਸਭ ਕੁਝ ਬਰਬਾਦ ਕਰਕੇ ਹੁਣ ਇੱਥੇ ਕੀ ਲੈਣ ਆਈ ਹੈ? ਮੈਂ ਉਸ ਨੂੰ ਪੁੱਛਿਆ, ਰਮਨ ਕਿੱਥੇ ਹੈ? ਤਾਂ ਮੇਰੀ ਗੱਲ ਸੁਣ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਦੀ ਪਤਨੀ ਵੀ ਮੈਨੂੰ ਬੁਰਾ ਭਲਾ ਕਹਿਣ ਲੱਗੀ ਤੇ ਬੋਲੀ ਕਿ ਤੇਰੇ ਕਰਕੇ ਰਮਨ ਨੇ ਪੱਖੇ ਨਾਲ ਫਾਹਾ ਲੈ ਕੇ ਜਾਨ ਦੇ ਦਿੱਤੀ, ਹੁਣ ਤੂੰ ਇੰਨੇ ਸਾਲਾਂ ਬਾਅਦ ਤੂੰ ਉਸ ਦੀ ਖਬਰ ਲੈਣ ਆਈ ਹੈ, ਹੁਣੇ ਇੱਥੋਂ ਚਲੀ ਜਾ, ਨਹੀਂ ਤਾਂ ਮੈਂ ਪੁਲਿਸ ਬੁਲਾ ਲਵਾਂਗੀ। ਬੇਸ਼ਰਮ ਔਰਤ। ਮੈਂ ਉੱਥੋਂ ਵਾਪਸ ਆ ਗਈ ਤੇ ਸਾਰਾ ਦਿਨ ਰੋਂਦੀ ਰਹੀ ਸੀ। ਮੈਂ ਸਮਝ ਗਈ ਇਸ ਸਭ ਦੇ ਲਈ ਉਹ ਪੰਕਜ ਜ਼ਿੰਮੇਵਾਰ ਹੈ। ਉਸ ਕਰਕੇ ਮੈਂ ਰਮਨ ਨੂੰ ਖੋ ਦਿੱਤਾ ਸੀ। ਮੈਂ ਪਲਵੀ ਨੂੰ ਫੋਨ ਕਰਕੇ ਸਭ ਦੱਸ ਦਿੱਤਾ। ਉਹ ਵੀ ਹੁਣ ਮੈਨੂੰ ਪੰਕਜ ਤੋਂ ਬਦਲਾ ਲੈਣ ਲਈ ਕਹਿ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਪੰਕਜ ਦੇ ਘਰ ਜਾ ਰਹੀ ਹਾਂ ਤਾਂ ਉਹ ਕਹਿਣ ਲੱਗੀ, ਤੈਨੂੰ ਇੰਨੀ ਰਾਤ ਨੂੰ ਇਕੱਲੀ ਉਸ ਦੇ ਘਰ ਨਹੀਂ ਜਾਣਾ ਚਾਹੀਦਾ ਹੈ। ਮੈਂ ਸਵੇਰ ਤੱਕ ਤੇਰੇ ਕੋਲ ਆ ਜਾਵਾਂਗੀ, ਆਪਾਂ ਦੋਵੇਂ ਹੀ ਉਸ ਦੇ ਘਰ ਜਾਵਾਂਗੀਆਂ। ਮੈਂ ਉਸ ਦੀ ਗੱਲ ਮੰਨ ਲਈ। ਸਵੇਰ ਹੋਣ ਦਾ ਇੰਤਜ਼ਾਰ ਕੀਤਾ। ਸਵੇਰੇ ਪਲਵੀ ਆ ਗਈ ਤੇ ਅਸੀਂ ਪੰਕਜ ਦੇ ਘਰ ਪਹੁੰਚ ਗਈਆਂ। ਦਰਵਾਜ਼ਾ ਖੜਕਾਇਆ ਤਾਂ ਪੰਕਜ ਨੇ ਦਰਵਾਜ਼ਾ ਖੋਲ੍ਹਿਆ। ਸਾਨੂੰ ਦੇਖ ਕੇ ਉਸ ਦੇ ਹੋਸ਼ ਉੱਡ ਗਏ। ਪਲਵੀ ਤੂੰ ਇੰਨਾ ਕਹਿ ਕੇ ਉਸ ਨੇ ਪਲਵੀ ਨੂੰ ਗਲ ਨਾਲ ਲਾ ਲਿਆ। ਪਲਵੀ ਵੀ ਰੋਣ ਲੱਗੀ। ਮੈਂ ਹੈਰਾਨ ਸੀ ਕਿ ਪਲਵੀ ਤਾਂ ਮੇਰੇ ਨਾਲ ਪੰਕਜ ਤੋਂ ਬਦਲਾ ਲੈਣ ਆਈ ਸੀ, ਫਿਰ ਇਹ ਸਭ ਕੀ ਹੋ ਰਿਹਾ ਹੈ? ਪੰਕਜ ਮੇਰੇ ਪੈਰਾਂ ਤੇ ਡਿੱਗ ਕੇ ਮੇਰੇ ਤੋਂ ਮਾਫੀ ਮੰਗ ਕੇ ਕਹਿਣ ਲੱਗਾ ਕਿ ਪਲਵੀ ਮੇਰੀ ਭੈਣ ਹੈ, ਜਿਸ ਨੂੰ ਤੇਰਾ ਪਤੀ ਰਮਨ ਪਿਆਰ ਦੇ ਜਾਲ ਵਿੱਚ ਫਸਾ ਕੇ ਭਜਾ ਕੇ ਲੈ ਗਿਆ ਸੀ, ਪਰ ਫਿਰ ਉਸਨੇ ਪਤਾ ਨਹੀਂ ਇਸ ਨੂੰ ਕਿੱਥੇ ਛੱਡ ਦਿੱਤਾ। ਪਲਵੀ ਨੇ ਕਿਹਾ ਕਿ ਉਸਨੇ ਮੈਨੂੰ ਵੇਚ ਦਿੱਤਾ ਸੀ। ਪਲਵੀ ਦੀ ਇਹ ਗੱਲ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਫਿਰ ਪੰਕਜ ਕਹਿਣ ਲੱਗਾ ਕਿ ਮੇਰਾ ਅਸਲੀ ਨਾਮ ਰਵੀ ਹੈ, ਮੈਂ ਨਾਮ ਬਦਲ ਕੇ ਤੇਰੇ ਘਰ ਰਹਿਣ ਆਇਆ ਸੀ। ਮੈਂ ਰਮਨ ਤੋਂ ਬਦਲਾ ਲੈਣਾ ਚਾਹੁੰਦਾ ਸੀ। ਉਸਨੇ ਪਹਿਲਾਂ ਕਦੇ ਮੈਨੂੰ ਨਹੀਂ ਦੇਖਿਆ ਸੀ। ਮੈਂ ਤੇਰੇ ਨਾਲ ਉਸੇ ਤਰ੍ਹਾਂ ਕੀਤਾ ਜਿਵੇਂ ਰਮਨ ਨੇ ਪਲਵੀ ਨਾਲ ਕੀਤਾ ਸੀ। ਫਿਰ ਰਮਨ ਨੇ ਇਹ ਸਦਮਾ ਬਰਦਾਸ਼ਤ ਨਾ ਕੀਤਾ ਤੇ ਆਪਣੀ ਜਾਨ ਦੇ ਦਿੱਤੀ। ਇਸ ਤਰ੍ਹਾਂ ਮੇਰਾ ਬਦਲਾ ਪੂਰਾ ਹੋ ਗਿਆ ਸੀ। ਮੈਂ ਆਪਣੀ ਭੈਣ ਨੂੰ ਲੱਭ ਰਿਹਾ ਸੀ, ਪਰ ਇਹ ਮੈਨੂੰ ਇਸ ਤਰ੍ਹਾਂ ਮਿਲ ਜਾਵੇਗੀ ਕਦੇ ਸੋਚਿਆ ਵੀ ਨਹੀਂ ਸੀ। ਮੈਂ ਆਪਣੀ ਭੈਣ ਦਾ ਬਦਲਾ ਲੈਣ ਲਈ ਤੇਰੀ ਜ਼ਿੰਦਗੀ ਤਬਾਹ ਕਰ ਦਿੱਤੀ। ਜੇਕਰ ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇਵੀਂ। ਰਮਨ ਦੀ ਮੌਤ ਤੋਂ ਬਾਅਦ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ।
ਮੈਂ ਤੈਨੂੰ ਉਸ ਔਰਤ ਕੋਲੋਂ ਵਾਪਸ ਲੈਣ ਲਈ ਕਿਹਾ ਸੀ, ਪਰ ਉਸਨੇ ਸਾਫ਼ ਮਨ੍ਹਾ ਕਰ ਦਿੱਤਾ। ਮੈਂ ਉਸਨੂੰ ਵੱਧ ਪੈਸੇ ਵੀ ਆਫਰ ਕੀਤੇ, ਪਰ ਉਹ ਨਹੀਂ ਮੰਨੀ। ਮੈਂ ਤੇਰੀ ਜ਼ਿੰਦਗੀ ਬਰਬਾਦ ਕੀਤੀ ਸੀ, ਇਸ ਲਈ ਮੈਂ ਵੀ ਵਿਆਹ ਨਹੀਂ ਕਰਵਾਇਆ। ਮੈਂ ਦੋਵਾਂ ਭੈਣ ਭਰਾਵਾਂ ਨੂੰ ਉੱਥੇ ਛੱਡ ਕੇ ਵਾਪਸ ਆ ਗਈ ਸੀ। ਇਸ ਘਟਨਾ ਨੂੰ ਕਈ ਸਾਲ ਬੀਤ ਗਏ। ਪੱਲਵੀ ਦਾ ਵਿਆਹ ਰਵੀ ਨੇ ਆਪਣੇ ਇੱਕ ਦੋਸਤ ਨਾਲ ਕਰਵਾ ਦਿੱਤਾ। ਪੱਲਵੀ ਜੋ ਮੇਰੀ ਸਹੇਲੀ ਸੀ, ਹੁਣ ਮੇਰੀ ਨਨਾਣ ਬਣ ਚੁੱਕੀ ਸੀ। ਮੈਂ ਹੁਣ ਰਵੀ ਦੀ ਪਤਨੀ ਬਣ ਕੇ ਬਹੁਤ ਖੁਸ਼ ਹਾਂ। ਔਰਤਾਂ ਦਾ ਸਭ ਤੋਂ ਵੱਧ ਸ਼ੋਸ਼ਣ ਭਰੋਸੇ ਦੇ ਨਾਮ ਤੇ ਹੀ ਹੁੰਦਾ ਹੈ। ਰੇਹਾ, ਨੇਹਾ, ਪੱਲਵੀ ਤਿੰਨੋਂ ਹੀ ਭਰੋਸੇ ਦੇ ਨਾਮ ਤੇ ਕੋਠੇ ਤੱਕ ਪਹੁੰਚੀਆਂ ਸੀ। ਕਿਸੇ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਕੇ ਆਪਣੀ ਜ਼ਿੰਦਗੀ ਬਰਬਾਦ ਕਰਨਾ ਬਿਲਕੁਲ ਗਲਤ ਹੈ। ਦੋਸਤੋ, ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ।